ਬਾਈ ਜੀ, ਆਫਰ, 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 ਬਹੁਤ ਹੀ ਵੱਡਾ ਆਫਰ ਕੀਤਾ ਹੋਇਆ। ਕੀਤਾ ਕਿਹਨਾਂ ਨੇ? ਪੰਜ ਤਾਰਾ ਹੋਟਲ ਵਾਲਿਆਂ ਨੇ। ਫੂਡ ਦੇ ਉੱਪਰ ਕਹਿੰਦੇ ਇੱਕ ਨਾਲ ਇੱਕ ਪੀਜ਼ਾ ਫ੍ਰੀ ਹੈ। ਤਾਂ ਕੀ ਗੱਲਬਾਤ ਹੈ, ਕਿਹੜਾ ਕਿਹੜਾ ਪੀਜ਼ਾ ਫ੍ਰੀ ਹੈ? ਆਜੋ, ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ
ਉਹ ਬਾਈ ਜੀ, ਕੀ ਤੁਸੀਂ ਬਹੁਤ ਚਰਚੇ ਕਰਾ ਰੱਖੇ ਸ਼ਹਿਰ 'ਚ।
ਐਂ ਆ ਵੀਰੇ, ਆਪਾਂ ਦੇਖੋ ਜੀ।
ਇਹ ਕਿਹੜਾ ਪੀਜ਼ੇ ਨਾਲ ਪੀਜ਼ਾ ਦੇ ਰਹੇ ਹੋ ਤੁਸੀਂ?
ਹਾਂ ਵੀਰੇ, ਆਪਾਂ ਕੋਈ ਵੀ ਪੀਜ਼ਾ ਮੰਨ ਲਓ, ਇਹ ਨਹੀਂ ਹੈਗਾ ਵੀ ਮਤਲਬ ਕਿ ਮਾਰਗਰੀਟਾ, ਫਰੈਸ਼ ਟੋਮੈਟੋ, ਕੋਈ ਮਤਲਬ ਕਿ ਚਾਹੇ ਸਾਡਾ ਜਿਹੜਾ ਬੈਸਟ ਆ ਉਹ ਲੈ ਲਓ।
ਠੀਕ ਹੈ ਜੀ।
ਉਹਦੇ ਨਾਲ ਅਸੀਂ ਇੱਕ ਮੰਨ ਲਓ ਜੇ ਤੁਸੀਂ ਲਾਰਜ ਲਓਗੇ ਤਾਂ ਉਹਦੇ ਨਾਲ ਸੇਮ ਪੀਜ਼ਾ, ਮਤਲਬ ਕਿ ਜਿਵੇਂ ਹੁਣ 410 10 ਵਾਲਾ ਲਓਗੇ ਜੀ, 310 ਵਾਲਾ ਫ੍ਰੀ ਹੈ ਇਹਦੇ ਨਾਲ।
ਸੇਮ।
ਮਤਲਬ ਕਿ 700 ਵਾਲਾ, 720 ਵਾਲਾ ਫੂਡ ਤੁਹਾਨੂੰ 400 ਚ ਮਿਲ ਰਿਹਾ।
ਉਹ ਬਾਈ ਜੀ, ਤੁਸੀਂ ਕਮਾ ਕੀ ਰਹੇ ਹੋ ਫਿਰ?
ਬਿਲਕੁਲ ਵੀਰੇ, ਇਹ ਵੀ ਇਹੀ ਤਾਂ ਆਪਾਂ ਅਸੀਂ ਸਿਟੀ ਦੇ ਵਿੱਚ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ best food, best quality, best quantity, less price ਦੇ ਰਹੇ ਹਾਂ, ਇਹਦਾ ਮੌਕਾ ਉਠਾਓ।
ਅੱਛਾ ਜੀ, ਇਹ ਕੱਲਾ ਸਿਰਫ ਸੰਡੇ ਵਾਲੇ ਦਿਨ?
ਇਹ ਸਿਰਫ ਸੰਡੇ ਆਫਰ ਹੈ ਜੀ।
Sunday offer।
Sunday offer, ਜਦੋਂ ਕਿ ਛੁੱਟੀ ਹੁੰਦੀ ਹਰ ਇੱਕ ਨੂੰ, ਹਰ ਇੱਕ ਬੰਦਾ ਵਿਜ਼ਿਟ ਕਰ ਸਕਦਾ, ਬੱਚਿਆਂ ਨੂੰ ਲੈ ਕੇ ਆ ਸਕਦਾ, ਆਪਦਾ ਫੈਮਿਲੀ ਨੂੰ ਲੈ ਕੇ ਆ ਸਕਦਾ, ਕੋਈ ਸੈਲੀਬ੍ਰੇਸ਼ਨ ਕਰਨੀ ਹੈ, ਮਤਲਬ ਕਿ ਉਹਨਾਂ ਲਈ ਪੂਰਾ ਫੁੱਲ ਆਫਰ ਹੈ, ਫੁੱਲ ਡੇ ਆਫਰ ਹੈ।
ਠੀਕ ਹੈ ਜੀ। ਠੀਕ ਹੈ, ਇਹ ਆਉਣਾ ਕਿੱਥੇ ਪੈਗਾ ਆਪਾਂ ਨੂੰ?
ਆਪ ਆਉਣਾ ਪਊ ਵੀਰੇ ਆਪਾਂ ਨੂੰ ਸਿਵਲ ਹਸਪੀਟਲ ਜਿਹੜਾ ਸੈਕੰਡ ਗੇਟ ਹੈ ਵੀਰੇ, ਕਲੋਜ਼ ਗੇਟ ਹੈ ਜਿਹੜਾ, ਉਹਦੇ ਬਿਲਕੁਲ ਆਪੋਜ਼ਿਟ ਦੇ ਵਿੱਚ ਆਪਣਾ ਪੰਜ ਤਾਰਾ ਫਾਸਟ ਫੂਡ ਹੋਟਲ ਹੈ ਜੀ।
ਧੂਰੀ ਰੋਡ ਦੇ ਉੱਪਰ।
ਧੂਰੀ ਰੋਡ ਦੇ।
ਲਓ ਵੀ ਮਿੱਤਰੋ, ਆ ਜਾਓ, ਇਹ ਸੰਡੇ ਦਾ ਆਫਰ ਤੁਹਾਨੂੰ ਆਵਾਜ਼ਾਂ ਮਾਰ, ਇੱਥੇ ਰੌਣਕਾਂ ਲਾ ਦਿਓ ਤੇ ਤੁਹਾਨੂੰ ਖੁੱਲੇ ਆਫਰ ਤੁਹਾਨੂੰ ਦੱਸਤਾ, ਇੱਕ ਨਾਲ ਇੱਕ ਫ੍ਰੀ ਮਿਲਣਾ। ਆ ਜਾਓ ਜਲਦੀ ਕਰਾਂ।